ਹੁਕਮ ਸਾਡੀ ਸਟੇਟ ਗੱਲ ਕਰੀ ਜਾਂਦੇ, ਇੱਕ ਮਿੰਟ, ਕੋਈ ਨਹੀਂ, ਗੱਲ ਕਰੀ ਜਾਂਦੀ ਐ ਮੈਂ ਇੱਕ ਮਿੰਟ, ਇੱਕ ਸਿਸਟਮ ਹੁੰਦਾ, ਅਸੀਂ ਲਾਇਆ, ਤੁਸੀਂ ਸਾਡੇ ਕੋਲੇ ਆਓ।
ਕਮਾਲ ਦੀ ਗੱਲ ਆ ਯਾਰ ਤੁਹਾਡੀ ਇਹ। ਉਹ ਮੇਰੀ ਖਾਤਰ ਹੀ ਆ।
ਕੋਈ ਬੰਦਾ ਲਾਇਆ, ਤੂੰ ਮੈਨੂੰ ਦੱਸ ਵੀ ਕੀ ਵੜਨਾ, ਉਹ ਵੱਖਰੀ ਗੱਲ ਆ।
ਬੰਦ ਤੁਸੀਂ ਕਰੋ ਧੱਕੇ ਨਾਲ।
ਅਸੀਂ ਖੋਲ ਦਾਂਗੇ, ਸਾਨੂੰ ਕਹੋ ਅਸੀਂ ਖੋਲ ਦਾਂਗੇ।
ਖੋਲੋ ਫਿਰ, ਉਹੀ ਤਾਂ ਗੱਲ ਹੈ।
ਹੁਣ ਅੰਗਰੇਜ਼ੀ ਬੋਲਦਾ ਕਹੀ ਤਾਂ ਜਾਂਦਾ ਖੋਲ।
ਨਹੀਂ ਨਹੀਂ, ਕੋਈ ਨਾ।
ਉੱਥੇ ਹੋਰ ਵੀ ਬਥੇਰੇ ਆ, ਸਾਡਾ ਠੇਕਾ ਲੈ ਵੀ
ਮੈਂ ਆ ਗਿਆ ਸੀ, ਮੈਂ ਆ ਗਿਆ ਸੀ ਗੇਟ ਤੇ।
ਹਾਂ, ਤੇ ਫਿਰ
ਇਹਦਾ ਮਤਲਬ
ਦੇਖੀ ਬ੍ਰਦਰ।
ਤੁਸੀਂ ਆਓ, ਧੱਕਾ ਤੁਸੀਂ ਕਰ ਰਹੇ ਹੋ। ਨਹੀਂ ਨਹੀਂ ਮੈਂ ਤਾਂ ਤੁਹਾਡੇ ਧਰਨੇ ਵਿੱਚ ਜਾਵਾਂ, ਮੈਂ ਤੁਹਾਡੇ ਤੇ ਝੰਡੇ ਪੱਟ ਦੇ, ਜਦੋਂ ਚੰਗਾ ਲੱਗੂ ਮੇਰੇ ਨੂੰ ਚੰਗਾ।
ਨਹੀਂ ਨਹੀਂ। ਬੱਟ ਦੇ ਝੰਡੇ ਥੋੜੇ ਜਿਹਾ ਮਤਲਬ।
ਤੁਸੀਂ ਮੇਰੇ ਕੋਲੇ ਆਏ ਹੋ, ਤੁਸੀਂ ਕਹੋ ਵੀ ਬੰਦਾ ਅੰਦਰ ਬਾਹਰ। ਮੈਂ ਕੋਈ ਕਰ
ਬੰਦਾ ਇੱਕ ਮਿੰਟ, ਬੰਦਾ
ਨਜਾਇਜ਼ ਗੁੰਡਾਗਰਦੀ।
ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ। ਤੁਸੀਂ ਮਰਾਵਾ ਸਾਹਿਬ ਦੇ ਗੱਲ ਕੇ ਪਾਉਣੇ।
ਨਹੀਂ, ਮੈਂ ਆਹ ਕਹ ਰਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਹਾਨੂੰ ਦੱਸੋ।
ਨਹੀਂ, ਹੁਣ ਕਹੀ ਤਾਂ ਜਾਂਦੇ ਬਾਹਰ ਖੋਲ ਦਿਓ।
ਕੋਈ ਨਾ, ਤੁਸੀਂ ਨਾ ਖੋਲੋ।
ਸਾਈਡ ਹੀ ਜਾ ਕੇ ਕਵਰ ਕਰੀ ਇੱਥੇ। ਉਹ ਵੋਟਾਂ ਕਿੱਥੇ? ਇਹ ਤਾਂ ਗਾਂ ਕਰਕੇ ਗਿਆ ਮਾੜਾ ਜਿਹਾ। ਆ ਜਾ।
ਪੁਲਿਸ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਚੱਕ ਦਿਆਂਗੇ।
ਪਹਿਲਾਂ ਵੀ ਪੁੱਛ ਕੇ ਆਏ ਨੇ ਸਾਰੇ ਜਿਹੜੇ ਕਹਿੰਦੇ ਵੀ ਮੈਂ
ਅੱਛਾ, ਕੀ ਮਸਲਾ ਕੀ ਹੈ ਇਹ ਨਾਅਰੇਬਾਜ਼ੀ ਤਕਰਾਰਬਾਜ਼ੀ ਹੋਈ ਹੈਗੀ ਅੱਜ ਇੱਥੇ?
ਮਸਲਾ ਤਾਂ ਜੀ ਇਹ ਹੈ ਵੀ ਪਹਿਲਾਂ ਇਹਨਾਂ ਨੇ 5 ਸਾਲ ਗੰਦ ਪਾਇਆ। ਅੱਜ ਇਹਨਾਂ ਨੇ ਸੁਨੇਹਾ ਕੱਲ੍ਹ ਦਿੱਤਾ, ਟੁੱਟਿਆ ਜਾ, ਉਹ ਵੀ ਕਿਸੇ ਨੂੰ ਪਤਾ ਲੱਗਿਆ, ਕਿਸੇ ਨੂੰ ਨਹੀਂ ਲੱਗਿਆ। ਮੈਨੂੰ ਰਾਤ ਨੂੰ ਪਤਾ ਲੱਗਿਆ 8 ਵਜੇ। ਇਹ ਕਹਿੰਦੇ ਵੀ ਕੱਲ੍ਹ ਨੂੰ ਆਪਣੀ ਮੀਟਿੰਗ ਆ। ਸਾਨੂੰ ਆਪ ਇਹਦੇ ਬਾਰੇ ਨਹੀਂ ਸੀ ਪਤਾ ਵੀ ਕੱਲ੍ਹ ਨੂੰ ਇਹਨਾਂ ਨੇ ਮੈਂਬਰ ਹੀ ਚੁਣਨੇ ਆ। ਉੱਥੇ ਮੀਟਿੰਗ ਆ। ਅਸੀਂ ਇੱਥੇ ਜਿੰਨੇ ਵੀ ਕਿਸਾਨ ਭਰਾ ਵਾ, ਜਿੰਨੇ ਮੈਂਬਰ ਆ, ਉਹੀ ਆਏ ਆ, ਇੱਥੇ ਫਾਲਤੂ ਬੰਦਾ ਨਹੀਂ ਆਇਆ। ਇਹਨਾਂ ਨੂੰ ਮੈਂ ਤੜਕੇ ਆ ਕੇ ਜੱਗੀ ਨੂੰ ਗੱਲ ਕਰੀ ਆ, ਜੱਗੀ ਨਾਲ ਮੈਂ ਕਿਹਾ ਵੀ ਤੁਸੀਂ ਕਿਹੜਾ ਸੈਕਟਰੀ ਨੂੰ ਸੱਦ ਕੇ ਗੱਲ ਕਰਾ ਦਿਓ। ਉਹ ਕਹਿੰਦਾ 2 ਮਿੰਟਾਂ 'ਚ ਆਇਆ। ਜੱਗੀ ਨੇ ਇਹ ਕਿਹਾ 2 ਮਿੰਟਾਂ 'ਚ ਆਇਆ।
ਪਰ ਉਹ ਹਜੇ ਤੱਕ 2 ਮਿੰਟ ਨਹੀਂ ਹੋਏ। ਇਹ ਗੱਲ ਹੈਗੀ ਆ 10 ਕੁ ਵਜੇ ਦੀ। 2 ਮਿੰਟਾਂ ਤੋਂ ਬਾਅਦ ਅੰਦਰ ਵੜ ਗਏ ਇਹ। ਫਿਰ ਸਾਡੇ ਇੱਕ ਦੋ ਬੰਦੇ ਕਾਗਜ਼ ਅੰਦਰ ਲਈ ਬੈਠੇ ਸੀ, ਉਹ ਕਹਿੰਦੇ ਵੀ ਸਾਡੇ ਕਾਗਜ਼ ਭਰੋ। 2 ਮਿੰਟ ਠਹਿਰ ਜਾ, 2 ਮਿੰਟ ਠਹਿਰ ਜਾ, ਤੇਰਾ ਹੀ ਕਰਦੇ ਆ, ਤੇਰਾ ਹੀ ਕਰਦੇ ਆ। ਜਦੋਂ ਵੱਜ ਕੇ 11 ਨੂੰ ਬਾਹਰ ਕੱਢਤਾ। ਕਾਗਜ਼ ਨਹੀਂ ਭਰਨ ਦਿੱਤੇ ਜਿਹੜੇ ਸਾਡੇ ਬੰਦਿਆਂ ਨੇ ਕਾਗਜ਼ ਭਰਨੇ ਸੀ। ਉੱਥੋਂ ਸਾਡਾ ਇਹ ਇਹਨਾਂ ਨਾਲ ਖਹਿ ਖਹਿ ਹੋ ਗਈ। ਇਹ ਇਸ ਗੱਲ ਤੇ ਇਹ ਆਉਂਦੇ ਹੀ ਨਹੀਂ। ਬਾਕੀ ਇਹ ਪਿਛਲੇ 5 ਸਾਲ ਦਾ ਸਾਨੂੰ ਦੱਸ ਦੇਣ ਪਿੱਛੇ ਇਹਨਾਂ ਨੇ ਕੀ ਕਰਿਆ, ਮੂਹਰੇ ਕਿਹੇ ਜਿਹੇ ਬੰਦੇ ਲਿਆਉਂਦੇ ਆ, ਸਾਨੂੰ ਹਜੇ ਐ ਨਹੀਂ ਪਤਾ ਵੀ ਕੀ ਲਿਆਉਂਦੇ ਆ। ਅਸੀਂ ਇਹ ਕਹਿੰਦੇ ਵੀ ਇਹ ਸੁਸਾਇਟੀ ਚੱਲੇ, ਇਹ ਸਾਡੀ ਮਾਂ ਹੈ ਸਾਰੇ ਕਿਸਾਨਾਂ ਦੀ। ਇੱਥੇ ਜਿਹਨੂੰ ਜਿੰਨਾ ਹੱਕ ਬਣਦਾ ਉਹਦਾ ਮਿਲੇ। ਜੇ ਕਿਸੇ ਨੇ ਪੈਲੀ ਠੇਕੇ ਤੇ ਦਿੱਤੀ, ਉਹਦੇ ਕੋਲੇ ਕਾਪੀ ਆ, ਹਿੱਸਾ ਉਹਦਾ ਹੈਗਾ, ਕੀ ਉਹ ਰੇਹ ਦਾ ਹੱਕਦਾਰ ਨਹੀਂ? ਜਿਹਨੂੰ ਉਹ ਠੇਕੇ ਤੇ ਦਿੰਦਾ ਵਾਹਣ, ਉਹਨੇ ਰੇਹ ਪਾਉਣਾ ਨਹੀਂ ਉਹਦੇ 'ਚ? ਉਹ ਕਹਿੰਦਾ ਮੈਨੂੰ 2 ਕਿੱਲੇ ਦਾ ਦੇ ਦੇ, ਮੈਨੂੰ ਉਹਦਾ ਰੇਹ ਵੀ ਦੇ ਦੇ। ਹੁਣ ਤਾਂ ਮਿਲਦਾ ਨਹੀਂ ਕਿਤੋਂ। ਪਰ ਉਸ ਗੱਲ ਤੋਂ ਵੀ ਇਹ ਭੱਜ ਕੇ ਕਹਿੰਦੇ ਤੇਰਾ ਤਾਂ ਵਾਹਣ ਠੇਕੇ ਤੇ ਦਿੱਤਾ ਵਾ, ਅਸੀਂ ਤਾਂ ਤੈਨੂੰ ਰੇਹ ਹੀ ਨਹੀਂ ਦੇਣਾ। ਇਹ ਗੱਲਾਂ ਨਹੀਂ ਵਧੀਆ।
ਨਹੀਂ ਰੌਲਾ ਹੁਣ ਕਿਸੇ ਦੀ ਕੋਈ ਮੈਂਬਰੀ ਪ੍ਰਧਾਨਗੀ ਦਾ ਜਾਂ ਹਿੱਸਾ ਮੰਗਣ ਦਾ ਰੌਲਾ ਜੀ?
ਰੌਲਾ ਹੁਣ ਹਿਸਾਬ ਦਾ ਵੀ ਛੱਡੋ, ਇਹ ਤਾਂ ਨੇ ਜਿਹੜਾ ਦੇਣਾ ਸੀ ਦੇਤਾ। ਹੁਣ ਤਾਂ ਗੱਲ ਇਹ ਆ, ਹੁਣ ਗੱਲ ਜਿਹੜੀ ਮੂਹਰੇ ਨਵੀਂ ਚੁਣਨੀ ਆ ਕਮੇਟੀ, ਜਾਂ ਤਾਂ ਉਹਦੇ 'ਚ ਸਰਬਸੰਮਤੀ ਨਾਲ ਮੈਂਬਰ ਲੈ ਲੈਣ। ਅਸੀਂ ਉਸ ਗੱਲ 'ਚ ਰਾਜੀ ਆਂ। ਰੋਜ਼ ਅਸੀਂ ਪੱਤੀਆਂ 'ਚੋਂ ਕਿਸਾਨ ਵੀ ਦੇ ਦੇਣੇ, ਜਿਹੜੇ ਇਹਨਾਂ ਨੇ ਆਪਦੇ ਪੰਜ ਚਾਰ ਰੱਖਣੇ ਆ, ਉਹ ਆਪਦੇ ਰੱਖ ਲੈਣ। ਜਿਵੇਂ ਸਾਡੇ ਇੱਥੇ ਜਥੇਬੰਦੀਆਂ ਨੇ, ਅਸੀਂ ਜਥੇਬੰਦੀਆਂ ਚੋਂ ਇੱਕ ਬੰਦਾ ਸਾਰੇ ਦੇ ਦਿੰਦੇ ਆ, ਸਾਡੇ ਪੰਜ ਕੁ ਬੰਦੇ ਬਣਨਗੇ, ਦੂਜੇ ਇਹ ਰੱਖ ਲੈਣ, ਨੌ ਬਣਾਉਣੇ ਆ ਇਹਨਾਂ ਨੇ। ਵੀ ਅਸੀਂ ਇਸ ਗੱਲ 'ਚ ਵੀ ਰਾਜੀ ਹਾਂ, ਜੇ ਵੋਟਾਂ ਪਵਾਉਣੀਆਂ ਤਾਂ ਫਿਰ ਸਾਰਿਆਂ ਨੂੰ ਕਾਗਜ਼ ਭਰ ਲੈਣ ਦੇਣ, ਫਿਰ ਵੋਟਾਂ ਪੈ ਜਾਣਗੀਆਂ।
ਇੱਕ ਪਾਸੇ ਕਿਸਾਨ ਜਥੇਬੰਦੀ ਤੇ ਦੂਜੀ ਧਿਰ ਕਿਹੜੀ ਆ ਤੁਹਾਡੇ ਐਂਟੀ?
ਸਾਰੇ ਕਿਸਾਨ ਹੀ ਆ।
ਹੂੰ ਹੂੰ
ਅਸੀਂ ਹੁਣ ਕੋਈ ਉਹ ਜਥੇਬੰਦੀ ਤੌਰ ਤੇ ਨਹੀਂ ਆਏ, ਹੁਣ ਤਾਂ ਅਸੀਂ ਮੈਂਬਰ ਬਣ ਕੇ ਆਏ ਹਾਂ ਸੁਸਾਇਟੀ ਦੇ।
ਹੂੰ ਹੂੰ ਤੁਹਾਡਾ ਵਿਰੋਧ ਕਿਸੇ ਵਿਅਕਤੀ ਵਿਸ਼ੇਸ਼ ਨਾਲ ਆ ਜਾਂ ਸਮੁੱਚੇ ਸਿਸਟਮ ਨਾਲ ਆ?
ਉਵੇਂ ਨਹੀਂ ਅਸੀਂ ਆਏ। ਸਾਡਾ ਕਿਸੇ ਨਾਲ ਨਹੀਂ।
ਹਾਂਜੀ।
ਸਾਡਾ ਤਾਂ ਇਸ ਜਿਹੜਾ ਸਾਡੇ ਨਾਲ ਧੱਕਾ ਹੁੰਦਾ ਉਹਦੇ ਨਾਲ ਵਿਰੋਧ ਹੈ। ਇਹ ਨਹੀਂ ਪਤਾ ਸਾਨੂੰ ਸਰਕਾਰ ਕਰਦੀ ਹੈ, ਪ੍ਰਸ਼ਾਸਨ ਕੋਈ ਉਤਲਾ। ਇਹ ਜਿਹੜੇ ਉੱਤੋਂ ਆਏ ਸਾਨੂੰ ਤਾਂ ਉਹਨਾਂ ਦਾ ਮੂੰਹ ਨਹੀਂ ਦਿਖਾਇਆ ਇਹਨਾਂ ਨੇ, ਅੰਦਰ ਤਾਂ ਵੜਨ ਨਹੀਂ ਦਿੱਤਾ। ਜਿਹੜੇ ਦੋ ਕੁ ਬੰਦੇ ਜਾਂਦੇ ਆ, ਸਾਡੇ ਦੋ ਕੁ ਬੰਦੇ ਗਏ ਸੀ ਕਿਸਾਨ ਕਾਗਜ਼ ਭਰਨ ਵਾਲੇ ਵੀ ਚਲੋ ਅਸੀਂ ਭਰ ਲੈਂਦੇ ਆ ਭਾਈ, ਉਹਨਾਂ ਦੀਆਂ ਵੋਟਾਂ ਪੈ ਜਾਣਗੀਆਂ। ਉਹਨਾਂ ਨੂੰ ਅੰਦਰ ਹੀ ਨਹੀਂ, 11 ਵਜੇ ਬਾਹਰ ਕੱਢਤਾ। ਅੱਜ ਤੱਕ ਜਿੰਨੀਆਂ ਵੀ ਕਾਗਜ਼ ਭਰੀਦੇ ਆ, ਸ਼ਾਮ ਤੱਕ ਕਾਗਜ਼ ਭਰੇ ਜਾਂਦੇ ਆ। ਕਿੰਨੀਆਂ ਵੀ ਜਿਹੜੀਆਂ ਵੱਡੀਆਂ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਵਿਧਾਨ ਸਭਾ ਦੀਆਂ ਹੁੰਦੀਆਂ, ਸਰਪੰਚੀ ਦੀਆਂ ਹੁੰਦੀਆਂ, ਆ ਸੁਸਾਇਟੀ ਵੇਲੇ 11 ਵਾਲਾ ਮਸਲਾ ਕਿੱਥੋਂ ਆ ਗਿਆ ਵੀ 10 ਵਜੇ ਇਕੱਠੇ ਹੋ ਜਾਓ, 11 ਵਜੇ ਉਹਦੀ ਸਮਾਪਤੀ ਹੈ ਜੀ, ਭੋਗ ਪਾ ਦੇਣਾ।
ਠੀਕ।
ਭਾਈ ਭਾਈ ਆ ਜਾਓ, ਭਾਈ ਭਾਈ। ਗਰਦੀ ਚੱਕ ਦਿਆਂਗੇ, ਲੋਕ ਏਕਤਾ ਜਿੰਦਾਬਾਦ,
ਗੇਲੇ ਹੋਈ। ਹੈਲੋ।
ਪ੍ਰਸ਼ਾਸਨ ਨਾਲ ਤਕਰਾਰਬਾਜ਼ੀ ਹੋਈ ਤੁਹਾਡੀ, ਕਿਸ ਗੱਲ ਨੂੰ ਲੈ ਕੇ, ਕਿਹੜੀ ਮੰਗ ਆ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਖੀਰ ਦੇ ਵਿੱਚ?
ਅਸਲ ਤਾਂ ਜੀ ਪ੍ਰਧਾਨ ਜੀ ਦੱਸਿਆ, ਇਹ ਅਸੀਂ ਬੇਸ਼ੱਕ ਜਥੇਬੰਦੀਆਂ ਦੇ ਆਗੂ ਆਂਗੇ, ਪਰ ਇੱਥੇ ਅਸੀਂ ਇੱਕ ਸਟੇਟੀ ਦੇ ਮੈਂਬਰ ਹੋਣ ਦੇ ਨਾਂ ਤੇ ਆਏ ਹਾਂ ਕਿ ਸਾਡੀ ਵੀ ਹਿੱਸੇਦਾਰੀ ਆ, ਅਸੀਂ ਵੀ ਖੇਤੀ ਕਰਦੇ ਹਾਂ, ਅਸੀਂ ਵੀ ਕਿਸਾਨ ਆ। ਇਹ ਜਿਹੜੀ ਬਰਨਾਲੇ ਜ਼ਿਲ੍ਹੇ ਤੋਂ ਪਹਿਲੇ ਨੰਬਰ ਤੇ ਸਟੇਟੀ ਆ, ਬਹੁਤ ਵਧੀਆ ਇਹਦੀ ਕਾਰਜਕਾਰੀ ਰਹੀ ਹੁਣ ਤੱਕ ਤੇ ਵਧੀਆ ਜਿਹੜੇ ਇੱਥੋਂ ਦੇ ਚੁਣੇ ਹੋਏ ਨੁਮਾਇੰਦੇ ਸੀ ਪਹਿਲਾਂ, ਵਧੀਆ ਇੱਥੇ ਕੰਮਕਾਰ ਚੱਲਿਆ ਸਾਰਾ। ਅਸੀਂ ਕਹਿੰਦੇ ਵੀ ਇਹ ਕੰਮ ਨੂੰ ਆਪਾਂ ਹੋਰ ਵੀ ਉੱਤੇ ਤੱਕ ਲਿਜਾਣਾ ਤੇ ਜਿਹੜੇ ਲੋਕਾਂ ਦੇ ਜਿਹੜੀਆਂ ਕੋਈ ਪਿਛਲੇ ਸਾਲ ਰਹਿ ਗਈਆਂ ਪ੍ਰੋਬਲਮਾਂ ਜਾਂ ਰੇਹ ਘੱਟ ਆਇਆ ਜਾਂ ਕੋਈ ਹੋਰ ਕੋਈ ਇੱਥੇ ਆਪਾਂ ਨੂੰ ਸੰਦ ਦੀ ਲੋੜ ਆ, ਟਰੈਕਟਰ ਦੀ ਲੋੜ ਆ, ਕਿਸੇ ਵਹੀਕਲ ਦੀ ਲੋੜ ਆ, ਉਹ ਵੀ ਆਪਾਂ ਲਿਆਈਏ। ਤੇ ਪਰ ਜਿਹੜੀ ਹੁਣ ਆਹ ਜਿਵੇਂ ਮੈਥੋਂ ਪਹਿਲਾਂ ਸਾਥੀ ਨੇ ਦੱਸਿਆ ਹੈਗਾ ਵੀ ਜਦੋਂ ਆਪਾਂ ਕਾਗਜ਼ ਭਰਦੇ ਹਾਂ ਕਿਸੇ ਚੋਣਾਂ ਦੇ, 4 ਵਜੇ ਤੱਕ ਆਪਾਂ ਕਾਗਜ਼ ਭਰਦੇ ਹਾਂ। ਇਹ ਆਪਣਾ 10:30 ਵਜੇ ਦਾ ਸੱਦਾ ਇੱਥੇ ਪਹੁੰਚਣ ਦਾ ਤੇ 11 ਵਜੇ ਇਹਨਾਂ ਨੇ ਅੰਦਰੋਂ ਕੁੰਡਾ ਲਾ ਲਿਆ ਵੀ ਇਹ ਤਾਂ ਅਸੀਂ ਪਹਿਲੀ ਵਾਰ ਦੇਖਿਆ ਜੱਗੋ ਤੇਰਵੀਂ। ਫਿਰ ਆਹ ਬੰਦੇ ਨੂੰ ਧੱਕੇ ਮਾਰ ਕੇ ਅੰਦਰੋਂ ਕੱਢਿਆ। ਇਹ ਕਿੱਥੋਂ ਦਾ ਅਸੂਲ ਆ ਇਹ ਕਿ ਕਿੱਥੋਂ ਦਾ ਲੋਕਤੰਤਰ ਆ ਇਹ? ਤੇ ਅਸੀਂ ਆਹ ਜਿੰਨੇ ਕਿਸਾਨ ਇੱਥੇ ਬੈਠੇ ਆ ਸਾਰੇ, ਇਸ ਗੱਲ ਦੀ ਅਸੀਂ ਮੰਗ ਕਰਦੇ ਆ ਵੀ ਇਹ ਬੇਇਨਸਾਫੀ ਨਹੀਂ, ਇਹ ਹੋਰ ਕੀ ਆ? ਤੁਸੀਂ ਆਪ ਤਾਂ ਸਿਆਣੇ ਹੋਗੇ। ਫਿਰ ਇੱਥੇ ਆਹ ਗੇਟ ਲੱਗਿਆ ਵਾਗਾ, ਸਾਰੇ ਕਿਸਾਨ ਸਾਡੇ ਭਦੌੜੇ ਇੱਥੇ ਬੈਠੇ ਆ, ਨਾਲੇ ਤਾਂ ਇੱਥੇ ਹੋਕਾ ਦੇ ਕੇ ਲੋਕਾਂ ਨੂੰ ਬੁਲਾ ਲਿਆ, ਨਾਲੇ ਹੁਣ ਅੰਦਰ ਨਹੀਂ ਲਾਉਣ ਦਿੰਦੇ। ਕਹਿੰਦੇ ਸਾਨੂੰ ਸਾਹਿਬ ਦਾ ਆਰਡਰ ਆ। ਉਹ ਸਾਹਿਬ ਸਾਨੂੰ ਮਿਲਾ ਦਿਓ ਕਿੱਥੇ ਜਿਹੜੇ ਨੇ ਆਰਡਰ ਦਿੱਤਾ। ਤੇ ਜਿਹੜੇ ਨੇ ਪਹਿਲਾਂ ਲੋਕਾਂ ਨੂੰ ਹੋਕੇ ਦੇਈ ਗਏ ਕੱਲ੍ਹ ਦੇ ਵੀ ਭਦੌੜ ਦੀ ਸਟੇਟੀ ਜਾਓ, ਤੇ ਹੁਣ ਲੋਕਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ। ਉਹ ਤਾਂ ਅਸੀਂ ਪੁਲਿਸ ਨੂੰ ਕਹਿੰਦੇ ਵੀ ਤੂੰ ਇੱਕ ਘੜੇ 'ਚ ਦੋ ਰਖਣੇ ਕਿਵੇਂ ਬਣ ਜਾਣਗੇ? ਨਾਲੇ ਤਾਂ ਲੋਕਾਂ ਨੂੰ ਇੱਥੇ ਆਉਣ ਦਾ ਸੱਦਾ ਦਿੱਤਾ, ਨਾਲੇ ਹੁਣ ਬਾਹਰ ਲਾ ਲਿਆ, ਅੰਦਰ ਨਹੀਂ ਵੜਨ ਦਿੰਦੇ। ਉਹਨਾਂ ਨੇ ਉਦੋਂ ਗਾਹਾਂ ਵਾਲਾ ਬਾਹਰ ਲਾ ਲਿਆ ਵੀ ਇਹ ਤਾਂ ਜਿਹੜੀ ਸਾਡੀ ਚੋਣ ਆ, ਹੁਣ ਆਹ ਜਿਹੜੇ ਲੋਕ ਬੈਠੇ ਚੋਣ 'ਚ ਵਿਘਨ ਪਾਉਣ ਵਾਲੇ ਨਹੀਂ, ਇਹ ਇੱਕ ਸਾਰੇ ਮੈਂਬਰ ਆ ਗਏ ਸਟੇਟੀ ਦੇ, ਭਦੌੜ ਦੇ, ਇਹਨਾਂ ਦੇ ਸਿਰ ਤੇ ਇਹ ਬਰਨਾਲੇ ਜ਼ਿਲ੍ਹੇ ਤੋਂ ਆ ਜਿਹੜੇ ਲੋਕ ਸੰਗਤ ਬੈਠੀ ਆ, ਰੰਗ ਬਰੰਗੀਆਂ ਦਸਤਾਰਾਂ ਦੀਂਹਦੀਆਂ, ਇਹਨਾਂ ਦੇ ਸਿਰ ਤੇ, ਇਹਨਾਂ ਸੱਜਣਾਂ ਦੇ ਸਿਰ ਤੇ ਇਹ ਭਦੌੜ ਦੀ ਜਿਹੜੀ ਸਟੇਟੀ ਆ, ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਆ ਇਹਨਾਂ ਲੋਕਾਂ ਦੇ ਸਿਰ ਤੇ। ਇਹਨਾਂ ਲੋਕਾਂ ਨੇ ਆਪਣੇ ਵਿੱਚੋਂ ਮੈਂਬਰ ਦੇਣੇ ਆ, ਨਾ ਕਿ ਅਸੀਂ ਜਥੇਬੰਦੀਆਂ ਵਾਲੇ ਨੇ ਦੇਣੇ ਆ ਮੈਂਬਰ। ਅਸੀਂ ਕਹਿੰਦੇ ਵੀ ਜਿਹੜੇ ਮੈਂਬਰ ਵੀ ਉਹ ਜਾਂ ਤਾਂ ਸਰਬਸੰਮਤੀ ਹੋ ਜੇ ਤੇ ਜਾਂ ਉਹ 8-10 ਦਿਨਾਂ ਦਾ ਲੋਕਾਂ ਨੂੰ ਘੱਟੋ ਘੱਟ ਟਾਈਮ ਤਾਂ ਮਿਲ ਜਾਂਦਾ। ਕੱਲ੍ਹ ਹੋਕਾ ਦਿੱਤਾ, ਅੱਜ ਹੁਣ ਵਿੱਚ ਹੀ ਕਾਗਜ਼ ਭਰਨ ਦਾ ਟਾਈਮ ਆ ਗਿਆ ਤੇ ਕਾਗਜ਼ ਜਿੰਨੇ ਕੁ ਬੰਦੇ ਤਿਆਰੀ ਕਰਕੇ ਆਏ ਆ, ਉਹਦੇ ਵਿੱਚੋਂ ਆਹ ਸਾਥੀ ਸਾਡਾ ਖੜਾ ਗਾ, ਇਹਨੂੰ ਬਾਹਰ ਕੱਢਿਆ ਗਿਆ ਧੱਕੇ ਦੇ ਕੇ। ਤੇ 11 ਵਜੇ ਅੰਦਰ ਉਹਨਾਂ ਨੇ ਬਾਹਰ ਲਾ ਲਿਆ, 10:30 ਵਜੇ ਬੰਦੇ ਅੰਦਰ ਵੜੇ ਆ। 10:30 ਵਜੇ ਦੇ ਇੱਥੇ ਹੋਕਾ ਸੀ ਆਉਣ ਦਾ ਲੋਕਾਂ ਦਾ 10 ਵਜੇ ਦਾ। ਵੀ ਇਹ ਕਿੱਥੋਂ ਦਾ ਲੋਕਤੰਤਰ ਹੈ? ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਤੇ ਜਿਹੜਾ ਇੱਥੋਂ ਦਾ ਚੋਣ ਅਧਿਕਾਰੀ ਜਾਂ ਇੱਥੇ ਦੇ ਕਾਗਜ਼ ਭਰਨ ਵਾਲੇ ਆਪਣੇ ਇਹ ਕੋਈ ਮੈਨੇਜਮੈਂਟ ਇਹਨਾਂ ਦੀ ਪਹੁੰਚੀ ਆ, ਉਹਨਾਂ ਨੂੰ ਤੁਸੀਂ ਪੁੱਛੋ ਵੀ ਇਹ ਕਿੱਥੋਂ ਦਾ ਕਾਨੂੰਨ ਹੈਗਾ। ਇਹ ਲੋਕਾਂ ਨਾਲ ਧੱਕਾ ਨਹੀਂ ਗਾ ਸਰੇਆਮ? ਅਸੀਂ ਵੀ ਇਸ ਕਮੇਟੀ ਦੇ ਮੈਂਬਰ ਆਂਗੇ।
ਅਸੀਂ ਵੀ ਇੱਥੋਂ ਕਰਜ਼ਾ ਲੈਂਦੇ ਹਾਂ ਵੀ, ਇਹ ਸੰਦ ਵੀ ਲੈਂਦੇ ਆ, ਪੈਸੇ ਵੀ ਭਰਦੇ ਹਾਂ ਅਸੀਂ। ਕੋਈ ਅੱਜ ਤਾਂ ਮੈਂਬਰ ਬਣੇ ਨਹੀਂਗੇ। ਜਦੋਂ ਦੀ ਇਹ ਸਿਟੀ ਬਣੀ ਆ, ਜਿਹੜੀ ਇਹ ਸਟੇਟੀ ਦੀ ਚਾਰ ਦੀਵਾਰੀ ਆ, ਇਹ ਖੁਦ ਅਸੀਂ ਆਪਣੀਆਂ ਟਰਾਲੀਆਂ ਨਾਲ ਇੱਥੇ ਭਰਤ ਪਈ ਆ। ਆਪਦੇ ਇੱਟਾਂ ਅਸੀਂ ਮਿਸਤਰੀ ਦੇ ਨਾਲ ਦਿਹਾੜੀ ਵੀ ਨਹੀਂ ਲਾਏ ਆਪ ਅਸੀਂ। ਜਿਹੜੀ ਦੀ ਚਾਰ ਦੀਵਾਰੀ ਅਸੀਂ ਆਪ ਕਰੀਏ ਸਾਰੀ, ਆਪ ਖੁਦ ਆ ਕੇ ਇੱਥੇ ਅਸੀਂ ਇਹਦੇ ਮੈਂਬਰ ਆਂਗੇ ਸਟੇਟੀ ਦੇ।
ਠੀਕ ਹੈ ਜੀ।
ਇਸ ਕਰਕੇ ਲੋਕਾਂ ਨਾਲ, ਚਾਹੇ ਜਿਹੜੇ ਅੰਦਰ ਬੈਠੇ ਉਹਨਾਂ ਨੂੰ ਧੱਕਾ ਹੋਵੇ, ਚਾਹੇ ਇਹਨਾਂ ਨਾਲ ਹੋਵੇ, ਜਿਹਦੇ ਨਾਲ ਵੀ ਧੱਕਾ ਹੋਊ, ਅਸੀਂ ਧੱਕੇ ਦੇ ਖਿਲਾਫ ਖੜੇ ਆਂਗੇ। ਤੇ ਜਦੋਂ ਉਹਨਾਂ ਇਹ ਗਿੱਟ ਮਿੱਟ ਕਰੀ ਆ, ਕਰਨੀ ਸੀ, ਫਿਰ ਲੋਕਾਂ ਨੂੰ ਕਿਉਂ ਬੁਲਾਇਆ ਗਿਆ ਇੱਥੇ? ਆਹ ਜਿਹੜੇ ਲੋਕ, ਇਹਨਾਂ ਦਾ ਫਿਰ ਕੀ ਇੱਥੇ ਬੁਲਾਉਣ ਦਾ ਫਾਇਦਾ ਹੋਇਆ? ਫਿਰ ਉਹ ਇਕੱਲੇ ਹੀ ਪੰਜ ਬੰਦੇ ਸੱਤ ਚੁਣ ਕੇ ਉਹ ਆਪਦੀ ਕਾਰਜਕਾਰੀ ਪੂਰੀ ਕਰ ਲੈਂਦੇ। ਫਿਰ ਇਹਨਾਂ ਲੋਕਾਂ ਦਾ ਕੀ ਫਾਇਦਾ ਇੱਥੇ ਬੁਲਾਉਣ ਦਾ ਸਾਨੂੰ? ਅਸੀਂ ਪੁੱਛਦੇ ਹਾਂ ਵੀ ਇਹਨਾਂ ਨੂੰ ਕਾਹਦੀ ਖਾਤਰ ਬੁਲਾਇਆ ਤੁਸੀਂ? ਇਹਨਾਂ ਨੂੰ ਪੁੱਛੋ ਵੀ ਸਾਨੂੰ ਕੀ ਕਰ ਲਿਆਂਦਾ ਇੱਥੇ।
ਕਾਹਦੀ ਖਾਤਰ ਆਏ ਇਹ?
ਤਾਂ ਇਹਨਾਂ ਨੂੰ ਪੁੱਛੋ ਵੀ ਕਾਹਦੀ ਖਾਤਰ ਬੁਲਾਇਆ ਗਿਆ ਇੱਥੇ, ਲੋਕਾਂ ਦਾ ਕਿਉਂ ਕੰਮ ਛਡਾਇਆ ਗਿਆ?
ਠੀਕ ਹੈ ਜੀ, ਸ਼ੋ।
ਵੀ ਇਹ ਧੱਕਾ ਨਹੀਂ, ਇਹ ਗੁੰਡਾਗਰਦੀ ਨਹੀਂ।
ਓਕੇ।
ਮੇਰਾ ਜੰਗ ਸਿੰਘ ਨਾਂ ਜੀ।
ਕੀ ਹੋਇਆਗਾ ਜਿਹੜਾ ਕਹਿੰਦੇ ਕਾਹਦੇ ਵਾਸਤੇ ਧੱਕੇ ਮਾਰੇ ਗਏ ਆ?
ਜਦੋਂ ਮੈਂ ਫਾਰਮ ਭਰਨ ਗਿਆ ਬਾਈ, ਮੈਨੂੰ ਲਾਲਾ ਕਹਿੰਦਾ ਵੀ ਇੱਥੇ ਬਹਿ ਜਾ, ਕਹਿੰਦਾ ਤੇ ਭਰਾਉਣੇ ਆ ਤੇਰੇ ਫਾਰਮ। ਜਾਨੀ 10:30 ਦਾ ਟਾਈਮ ਹੋਣਾ, ਅੱਧਾ ਘੰਟਾ ਮੇਰਾ ਉੱਥੇ ਇਹਨਾਂ ਨੇ ਖਾਲ ਖਰਾਬ ਕਰਤਾ। ਫਿਰ ਇਹਨਾਂ ਮੈਨੂੰ ਫਾਰਮ ਦੇ ਦਿੱਤੇ, ਕਹਿੰਦੇ ਅੰਦਰੋਂ ਭਰਾ ਲਾ ਜਾ ਕੇ, ਮੁੰਡੇ ਕੋਲੇ ਘੱਲ ਤੇ, ਉਹ ਤੂੰ ਬਾਹਰੋਂ ਭਰਾ ਲਿਆ, ਫਲਾਨਾ ਕਰ ਲੈ। ਐਂ ਕਰਦੇ ਕਰਦੇ ਨੇ ਦੋ ਕੁ ਅੱਖਰ ਪਾਏ, ਉਹ ਮੁੰਡੇ ਨੇ ਕਿਹੜਾ ਰੱਖਿਆ ਵਾ ਇੱਥੇ ਇਹਨਾਂ ਦਾ। ਫਿਰ ਉਹ ਕਹਿੰਦਾ ਮੈਂ ਉਹ ਹਾਕ ਮਾਰ ਲਈ ਉਹਨੂੰ, ਉਹ ਇੱਧਰ ਨੂੰ ਆ ਗਿਆ। ਮੁੜ ਕੇ ਕਹਿੰਦੇ ਟਾਈਮ ਹੋ ਗਿਆ, ਬਾਹਰ ਨਿਕਲ ਜਾ, ਕਹਿੰਦੇ ਮੈਨੂੰ ਬਾਹਰ ਕੱਢ। ਆਹ ਗੱਲ ਹੋਈ ਹੈ ਜੀ।
ਕਿਹਨੇ ਕਹਿ ਕੇ ਬਾਹਰ ਕੱਢਿਆ ਜਾਂ ਧੱਕੇ ਮਾਰ ਕੇ ਬਾਹਰ ਕੱਢਿਆ ਗੱਲ?
ਨਹੀਂ, ਮਤਲਬ ਧੱਕਿਆਂ ਵਾਂਗੂ ਹੀ ਹੋ ਗਿਆ ਵੀ ਬਾਹਰ ਹੋ, ਟਾਈਮ ਹੋ ਗਿਆ ਵਾ ਸਾਡਾ, 10 11 ਵੱਜ ਗਏ ਤੇ ਬਾਹਰ ਹੋ ਜਾਓ ਬਸ। ਅਸੀਂ ਉਹਦੇ ਨਾਲ ਦੀ ਨਾਲ ਬਾਹਰ ਭੇਜ ਲਿਆ ਇਹਨਾਂ ਨੇ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਦੌੜ ਦੀ ਸਟੇਟੀ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਦੌੜ ਦੀ ਸਟੇਟੀ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਰਾਵੋ, ਇੱਥੇ ਜਿਹੜੇ ਬੈਠੇ ਆ, ਆਪਾਂ ਇੱਥੇ ਆਪਾਂ ਨੂੰ ਸੱਦਾ ਘੱਲਿਆ ਸੀ, ਅਨਾਉਂਸਮੈਂਟ ਵੀ ਹੋਈ ਆ ਕੱਲ੍ਹ। ਉਸ ਕਰਕੇ ਆਪਾਂ ਇੱਕ ਮੈਂਬਰ ਹੋਣ ਦੇ ਨਾਤੇ ਅਸੀਂ ਸਾਰੇ ਆਏ ਆ, ਨਾ ਕੋਈ ਇੱਥੇ ਊਂ ਤੁਰਿਆ ਫਿਰਦਾ ਵਿਹਲਾ ਗਾ। ਆਪਾਂ ਨੂੰ ਇੱਥੇ ਬੁਲਾਇਆ ਗਿਆ ਤੇ ਉਹਦੇ ਵਿੱਚ।